ਹਾਂਜੀ, ਸਤਿ ਸ੍ਰੀ ਅਕਾਲ ਜੀ। ਪਿਛਲੇ ਜ਼ਮਾਨੇ ਦੇ ਲੋਕ ਪੜ੍ਹੇ ਲਿਖੇ ਘੱਟ ਹੁੰਦੇ ਸੀ ਤੇ ਦਸਵਾਂ ਦਸੌਂਧ ਕੱਢਦੇ ਸੀ, ਭਾਵੇਂ ਚਾਹੇ ਉਹ ਗਰੀਬ ਸੀ, ਚਾਹੇ ਅਮੀਰ ਸੀ। ਇਸੇ ਤਰ੍ਹਾਂ ਦੀ ਇੱਕ ਗੱਲ ਆ, ਇੱਕ ਦੱਸਦੇ ਨੇ ਵੀ ਮਾਝੇ ਤੋਂ ਚੱਲ ਕੇ ਮਾਲਵੇ ਤੋਂ ਹਰਿਮੰਦਰ ਸਾਹਿਬ ਜਾਣਾ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਭੇਟਾ ਲੈ ਕੇ। ਦੋ ਬੱਚੇ ਸੀ, ਉਸ ਟਾਈਮ ਜਵਾਨ ਸੀ, ਤੇ ਦੋਨੇ ਰਸਤੇ ਦੇ ਵਿੱਚ ਤੁਰ ਪੈਂਦੇ ਨੇ। ਰਸਤੇ ਦੇ ਵਿੱਚ ਕੀ ਹੁੰਦਾ, ਉਹਨਾਂ ਨੂੰ ਹਨੇਰਾ ਹੋ ਜਾਂਦਾ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਪਿੰਡ, ਇਹ ਨਗਰੀ ਚੋਰਾਂ ਦੀ ਆ। ਉਹਨਾਂ ਨੇ ਰਾਤ ਠਹਿਰਨ ਵਾਸਤੇ ਕਿਸੇ ਬੰਦੇ ਕੋਲੋਂ ਪੁੱਛਿਆ, ਕਹਿੰਦੇ, "ਹਾਂਜੀ, ਇੱਥੇ ਰਾਤ ਰਹਿ ਸਕਦੇ ਹੋ।" ਉਹਨਾਂ ਨੂੰ ਖਾਣਾ ਖਵਾਇਆ ਤੇ ਦੁੱਧ ਦੇ ਵਿੱਚ ਰਾਤ ਨੂੰ ਜ਼ਹਿਰ ਪਾ ਕੇ ਦੇ ਦਿੱਤੀ। ਤੇ ਦੋਨੇ ਸਕੇ ਭਰਾ ਸੀ, ਉਹਨਾਂ ਨੂੰ ਵੀ ਪਤਾ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਹ ਦਸਵਾਂ ਦਸੌਂਧ ਲੈ ਕੇ ਚੱਲੇ ਨੇ, ਇਹਨਾਂ ਕੋਲੇ ਮਾਇਆ। ਉਹ ਤਾਂ ਵਿਚਾਰੇ ਮਰ ਗਏ ਦੋਨੇ ਹੀ। ਤੇ ਜਿਹੜੀ ਉਹਨਾਂ ਦੀਆਂ ਲਾਸ਼ਾਂ ਸੀ ਪਿੰਡ ਤੋਂ ਬਾਹਰ ਸੁੱਟਤੀਆਂ, ਕਿ ਸਾਰੇ ਪਿੰਡ ਦਾ ਏਕਾ ਬਹੁਤ ਸੀ। ਜਿਹੜਾ ਉਹਨਾਂ ਕੋਲੇ ਧਨ ਦੌਲਤ ਸੀ, ਉਹ ਠੱਗਾਂ ਨੇ ਜਿੱਤ ਲਿਆ, ਉਹ ਹਿੱਸੇ ਪਾ ਲੈਂਦੇ ਸੀ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੰਗਤ ਉੱਥੋਂ ਦੀ ਨਿਕਲੀ, ਉਹਨਾਂ ਨੇ ਪਛਾਣਿਆ ਵੀ ਗੁਰੂ ਦੇ ਸਿੱਖ ਨੇ, ਭੇਟਾ ਲੈ ਕੇ ਚੱਲੇ ਸੀ, ਇਹਨਾਂ ਨਾਲ ਅਣਹੋਈ ਹੋ ਗਈ। ਉਹ ਉਹਨਾਂ ਦੀਆਂ ਮ੍ਰਿਤਕ ਦੇਹਾਂ ਅੰਮ੍ਰਿਤਸਰ ਲੈ ਗਏ, ਉੱਥੇ ਜਾ ਕੇ ਸੰਸਕਾਰ ਕਰਤਾ। ਸੰਸਕਾਰ ਇਕੱਠਾ ਹੀ ਕਰਤਾ ਤੇ ਜਿਹੜੀਆਂ ਉਹਨਾਂ ਦੀਆਂ ਅਸਥੀਆਂ ਸੀ, ਉਹ ਵੀ ਇਕੱਠੀਆਂ ਹੀ ਕਰਤੀਆਂ। ਜਿਹੜੀਆਂ ਉਹਨਾਂ ਦੇ ਘਰੋਂ ਉਹਨਾਂ ਦੀਆਂ ਧਰਮ ਪਤਨੀਆਂ ਬੀਬੀਆਂ ਸੀ, ਉਹਨਾਂ ਨੇ ਸੋਚਿਆ ਵੀ ਥੋੜ੍ਹੇ ਦਿਨਾਂ ਬਾਅਦ ਆ ਜਾਂਦੇ ਨੇ ਸੇਵਾ ਕਰਕੇ ਅੱਗੇ ਸਾਡੇ ਪਤੀ ਦੇਵ, ਐਤਕੀਂ ਤਾਂ 15-20 ਦਿਨ ਹੋ ਗਏ, ਮਹੀਨਾ ਹੋ ਗਿਆ, ਵਾਪਸ ਨਹੀਂ ਆਏ, ਕਿ ਉਦੋਂ ਟੈਲੀਫੋਨਾਂ ਦਾ ਤਾਂ ਹੈ ਨਹੀਂ ਸੀ। ਉਹ ਦੋਨੇ ਬੀਬੀਆਂ ਤੁਰ ਪਈਆਂ ਤੇ ਰਸਤੇ ਦੇ ਵਿੱਚ ਉੱਥੇ ਹੀ ਉਹਨਾਂ ਨੂੰ ਹਨੇਰਾ ਹੋ ਗਿਆ ਜਿੱਥੇ ਉਹਨਾਂ ਦੇ ਪਤੀਆਂ ਨੇ ਰਾਤ ਕੱਟੀ ਸੀ। ਉੱਥੇ ਜੀ ਇੱਕ ਸੰਗਤ ਨਿਕਲਣ ਲੱਗੀ ਤਾਂ ਉਹਨਾਂ ਨੇ ਕਿਹਾ ਵੀ ਬੀਬੀਓ, ਤੁਸੀਂ ਇੱਥੇ ਰਾਤ ਨਾ ਕੱਟੋ, ਇੱਥੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਇਸ ਤਰ੍ਹਾਂ, ਵੀ ਸਾਡੇ ਨਾਲ ਤੁਸੀਂ ਇਸੇ ਤਰ੍ਹਾਂ ਹਰਿਮੰਦਰ ਸਾਹਿਬ ਚੱਲੋ। ਉਹਨਾਂ ਨੇ ਸਾਰੀ ਉਹਨਾਂ ਨੂੰ ਆਪਣੀ ਹੱਡ ਬੀਤੀ ਸੁਣਾਈ ਤੇ ਗਾਹਾਂ ਬੀਬੀਆਂ ਹਰਿਮੰਦਰ ਸਾਹਿਬ ਪਹੁੰਚ ਜਾਂਦੀਆਂ ਨੇ। ਜਦੋਂ ਪਹੁੰਚ ਗਈਆਂ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੇਵਕ ਸਿੱਖ, ਗੁਰੂ ਸਿੱਖ ਸੀ ਜਿਹੜੇ ਉੱਥੇ ਸੰਗਤਾਂ ਸੀ, ਉਹਨਾਂ ਨੇ ਦੱਸਿਆ ਵੀ ਭਾਈ ਹਾਂ, ਦੋ ਨੌਜਵਾਨ ਆਏ ਸੀ ਤੇ ਅਸੀਂ ਉਹਨਾਂ ਦੀਆਂ ਅਸਥੀਆਂ ਉੱਥੇ ਘੜੇ ਦੇ ਵਿੱਚ ਪਾਤੀਆਂ ਨੇ, ਪਈਆਂ ਨੇ, ਵੀ ਜਦੋਂ ਉਹਨਾਂ ਦੇ ਵਾਰਸ ਆਉਣਗੇ ਤਾਂ ਲੈ ਜਾਣਗੇ। ਉਹ ਕਹਿੰਦੇ ਬੀਬੀਓ ਵੀ, ਕਹਿੰਦੀ ਵੀ ਜੀ ਅਰਥੀਆਂ ਅੱਡੋ ਅੱਡੀ ਨੇ? ਉਹ ਕਹਿੰਦੇ ਨਹੀਂ ਵੀ ਅਸਥੀਆਂ ਤਾਂ ਅਸੀਂ ਇਕੱਠੀਆਂ ਹੀ ਕਰਤੀਆਂ ਸੀ। ਉਹ ਕਹਿੰਦੇ ਵੀ ਭਾਈ ਹੁਣ ਤੁਹਾਨੂੰ ਕਿਵੇਂ ਪਤਾ ਲੱਗੂ, ਇਕੱਠੀਆਂ ਹੀ ਲੈ ਜਾਓ ਚੱਕ ਕੇ। ਉਹ ਕਹਿੰਦੇ ਨਹੀਂ ਜੀ, ਸਾਨੂੰ ਪਤਾ। ਉਹ ਹੱਡੀ ਚੱਕਦੀਆਂ ਸੀ, ਕੰਨ ਨਾਲ ਲਾ ਲੈਂਦੀਆਂ ਸੀ। ਇੱਕ ਨੌਜਵਾਨ ਉਹਨਾਂ ਵਿੱਚੋਂ, ਉਹਨਾਂ ਦਾ ਜਿਹੜਾ ਇੱਕ ਦਾ ਪਤੀ ਵਾਹਿਗੁਰੂ ਕਹਿੰਦਾ ਸੀ ਤੇ ਦੂਜੀ ਦਾ ਸਤਿਨਾਮ ਕਹਿੰਦਾ ਸੀ। ਜਿਹੜੀ ਹੱਡੀ ਵਾਹਿਗੁਰੂ ਕਹਿੰਦੀ ਸੀ, ਉਹ ਇੱਕ ਪਾਸੇ ਰੱਖ ਲੈਂਦੀ ਸੀ, ਜਿਹੜੀ ਹੱਡੀ ਸਤਿਨਾਮ ਕਹਿੰਦੀ ਸੀ, ਇੱਕ ਪਾਸੇ ਰੱਖ ਲੈਂਦੀ ਸੀ। ਦੇਖੋ, ਅਸੀਂ ਉਹੋ ਜਿਹੇ ਬਣ ਜਾਵਾਂਗੇ? ਨਹੀਂ। ਸਾਡੀ ਹੱਡੀ ਤਾਂ ਹੱਡੀ, ਸਾਡੀ ਤਾਂ ਜੀਭ ਦੇ ਵਿੱਚੋਂ ਵੀ ਵਾਹਿਗੁਰੂ ਨਹੀਂ ਨਿਕਲਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਤਿਨਾਮ।